ਅਸੀਂ ਆ ਗਏ ਥੱਲੇ। ਧੁੰਦ ਦੇਖੋ ਕਿੰਨੀ ਧੁੰਦ ਪੈ ਗਈ ਹੈ। ਇਸ ਧੁੰਦ ਕਿੰਨੀ ਪਈ। ਸਾਹਮਣੇ ਮੇਰੇ ਬੈਠੀ ਲੜਾਈ ਝਗੜੇ ਕਰਦੀ ਆ। ਮੈਂ ਥੱਲੇ ਆ ਗਈ ਹਾਂ ਹੁਣ। ਦੇਖੋ ਕੋਠੀਆਂ ਬਣੀਆਂ, ਧੁੰਦ ਹੀ ਧੁੰਦ ਪਈ ਆ। ਕਹਿ ਰਹੀ ਆ, ਲੜਾਈ ਝਗੜਾ ਕਰਨ ਲੱਗ ਗਈ ਕਿ ਮੇਰੀ ਸੀਟ ਤੇ ਕਿਉਂ ਆ ਕੇ ਬਹਿ ਗਈ। ਪੈਰਾਂ ਲੱਤਾਂ ਨੂੰ। ਸਰੋਂ ਦੇਖੋ, ਸਰੋਂ ਕਿੰਨੀ ਹੈ। ਸਰੋਂ ਦੇਖੋ ਪੀਲੀ ਪੀਲੀ। ਆਹ ਦੇਖੋ। ਅਸੀਂ ਹੁਣ ਘਰ ਜਾਣ ਵਾਲੇ ਆ, ਪਾਣੀਪਤ ਲੰਘਿਆ ਹੀ ਆ ਬਸ। ਹੁਣ ਆਊਗਾ ਆਪਣਾ ਕਿਆ ਬੋਲੇ ਅੰਬਾਲਾ। ਅੰਬਾਲੇ ਤੋਂ ਬਾਅਦ ਤਾਂ ਫਿਰ ਸਟੇਸ਼ਨ ਲਾਗੇ ਆ ਜਾਂਦੇ ਆ। ਛੋਟੇ ਸਟੇਸ਼ਨਾਂ 'ਤੇ ਵੀ ਰੋਕਦੀ ਹੈ ਗੱਡੀ, ਬਹੁਤ ਟਾਈਮ ਲਾਉਂਦੀ ਆ। ਤੇ ਦੇਖਦੇ ਕਿੰਨਾ ਟਾਈਮ ਪੂਰਾ ਕਰਦੀ ਹੈ। ਹੌਲੀ ਹੌਲੀ ਫਿਰ ਅਸੀਂ ਵੀ ਪਹੁੰਚ ਜਾਣਾ ਘਰ। ਬਹੁਤ ਧੁੰਦ ਹੋ ਗਈ ਹੈ, ਠੰਡ ਬਹੁਤ ਹੈ, ਇੱਧਰ ਕੋਰਾ ਪਿਆ ਵਾ ਲੱਗਦਾ। ਬੜਾ ਹਨੇਰਾ ਹੋ ਗਿਆ, ਸਾਰਾ ਹਨੇਰਾ ਹੋ ਗਿਆ, ਦਿਸਦਾ ਪਿਆ। ਦੇਖੋ ਬਲੌਕ ਬਣ ਰਿਹਾ, ਕਿੰਨਾ ਵਧੀਆ ਬਲੌਕ ਬਣ ਰਿਹਾ। ਕਿੰਨੀ ਉੱਚੀ ਟ੍ਰੇਨ ਚੱਲਦੀ ਆ। ਮੈਨੂੰ ਥੱਲੇ ਨਹੀਂ ਬੈਠਣ ਦਿੱਤਾ, ਸਾਹਮਣੇ ਮੇਰੇ ਲੜਾਕੋ ਬੈਠੀ ਆ, ਮੇਰੀ ਸੀਟ ਦੇ ਉੱਤੇ ਨਹੀਂ ਬਹਿਣ ਦਿੰਦੀ। ਹੁਣ ਵੀ ਕਹਿੰਦੀ ਆਪਣਾ ਸਮਾਨ ਥੱਲੇ ਉਤਾਰ, ਅਸੀਂ ਉੱਤੇ ਬਹਿਣਾ। ਮੈਂ ਕਿਹਾ ਜਾਓ, ਮੈਂ ਤਾਂ ਛੱਡਿਆ ਹੀ ਆ ਸੀਟ ਉੱਪਰੋਂ, ਮੇਰੀ ਬੈਠਣ ਵਾਲੀ ਸੀਟ ਆ, ਮੈਂ ਬੈਠਣ ਵਾਲੀ ਲਊਂਗੀ। ਸਰੋਂ ਦੇਖੋ ਕਿੰਨੀ ਵਧੀਆ, ਕਿੰਨੀ ਧੁੰਦ ਪਈ ਦੇਖ, ਧੁੰਦ ਦੇਖੋ ਕਿੰਨੀ ਪਈ ਹੈ, ਬਹੁਤ ਜ਼ਿਆਦਾ ਧੁੰਦ। ਲੜਾਈ ਝਗੜੇ ਕਰਨ ਨੂੰ ਬਹੁਤ ਸ਼ੇਰ ਆ, ਮੂੰਹ ਬੰਨਿਆ ਖਾਂਸੀ ਕਰੀ ਜਾਂਦੀ ਹੈ। ਦਿਖਾਉਣੀ ਹੈ ਤੁਹਾਡੀ ਸ਼ਕਲ, ਉਹਦੀ ਸ਼ਕਲ ਵੀ ਦਿਖਾਉਣੀ ਹੈ। ਸਾਰੇ ਉੱਧਰ ਬੈਠੇ ਆ, ਉਹ ਬੈਠੇ ਸਾਰੇ, ਉਹ ਵੇਖੋ ਪ੍ਰੀਤੀ ਹੁਣੀ ਬੈਠੀ ਆ, ਮੇਰੇ ਮੋਹਰੇ ਬੈਠੀ ਆ ਪ੍ਰੀਤੀ ਹੁਣੀ, ਆਹ ਸਾਰੀ ਸੰਗਤ ਬੈਠੀ ਆ, ਆ ਉੱਪਰ ਵੀ ਬੈਠੀ ਸੰਗਤ, ਇੱਧਰ ਵੀ ਸਾਰੇ, ਉਹ ਟੌਰ ਕੌਰ ਹੋਣੀ ਉੱਧਰ ਬੈਠੀਆਂ ਸਾਰੀਆਂ। ਆ ਮੇਰੇ ਮੋਹਰੇ ਬੈਠੀ ਲੜਾਕੂ।